ਆਪ ਸਭ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਦੇ ਇਸ ਮਹੱਤਵਪੂਰਨ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਜਿੰਨੇ ਵੀ ਸਾਡੇ ਸਾਥੀ ਪਹੁੰਚੇ ਹੈ ਪ੍ਰਿੰਟ ਮੀਡੀਆ ਤੋਂ ਇਟ ਇਲੈਕਟ੍ਰੋਨਿਕ ਮੀਡੀਆ ਤੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਹੈ ਪੰਜਾਬ ਸਰਕਾਰ ਵੱਲੋਂ ਜੋ ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਸੁਪਨਾ ਹੈ ਸਿੱਖਿਆ ਨੂੰ ਲੈ ਕੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਅਸੀਂ ਸਾਡੇ ਬੱਚਿਆਂ ਦੇ ਲਈ ਚਾਹੇ ਬਹੁਤ ਸਾਰੀ ਸਰਕਾਰੀ ਨੌਕਰੀਆਂ ਜਨਰੇਟ ਕੀਤੀਆਂ ਹੋਣ ਬਾਕੀ ਪ੍ਰਾਈਵੇਟ ਸੈਕਟਰ ਨੂੰ ਬੂਸਟ ਕਰਨ ਲਈ ਪੰਜਾਬ ਸਰਕਾਰ ਫਸਟ ਆਫ ਇਟਸ ਕਾਈਂਡ ਪੂਰੇ ਦੇਸ਼ ਦੇ ਵਿੱਚ ਇੱਕ ਨਵेकਲਾ ਜਿਹੜਾ ਮਾਡਲ ਹੈ ਅੱਜ ਜੋ ਪੇਸ਼ ਕਰਨ ਜਾ ਰਹੀ ਹੈ ਸਾਡੀ ਇੱਕ ਸਰਕਾਰੀ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਅਤੇ ਵਿਕਟੋਰਾ ਗਰੁੱਪ ਵਿਕਟੋਰਾ ਆਟੋਸ ਗਰੁੱਪ ਦੇ ਵਿੱਚ ਜਿਹੜੀ ਅੱਜ ਐਮਓਯੂ ਸਾਈਨ ਹੋਣ ਜਾ ਰਿਹਾ ਇਹ ਆਪਣੇ ਆਪ ਦੇ ਵਿੱਚ ਇੱਕ ਫਰਸਟ ਆਫ ਇਟਸ ਕਾਈਂਡ ਹੈ ਇਸ ਦੇ ਵਿੱਚ ਅਸੀਂ ਇੱਕ ਨਵੀਂ ਬੀਟੈਕ ਸ਼ੁਰੂ ਕਰ ਰਹੇ ਹਾਂ ਜੀ ਇੰਜੀਨੀਅਰਿੰਗ ਦੇ ਫੀਲਡ ਦੇ ਵਿੱਚ ਇੱਕ ਬਹੁਤ ਵੱਡਾ ਐਕਸਪੈਰੀਮੈਂਟ ਹੈ ਜਿਸ ਦੀ ਇਸ ਦੇਸ਼ ਨੂੰ ਲੋੜ ਹੈ ਅਸੀਂ ਯੂਨੀਵਰਸਿਟੀ ਦੇ ਵੱਲੋਂ ਇੱਕ ਨਵੀਂ ਬੀਟੈਕ ਦੀ ਸ਼ੁਰੂਆਤ ਹੋ ਰਹੀ ਹੈ ਜਿਸ ਦਾ ਨਾਮ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇੰਡਸਟਰੀ ਇੰਟੀਗ੍ਰੇਟਿਡ ਹੈ ਉੰਤੋ ਸਿਆਖੂਗੇ ਜੀ ਫਰਸਟ ਆਫ ਦਾ ਇਟਸ ਕਾਈਂਡ ਕਿਵੇਂ ਹੋ ਗਿਆ ਬਹੁਤ ਸਾਰੀ ਯੂਨੀਵਰਸਿਟੀਆਂ ਬਹੁਤ ਸਾਰੀ ਆਈਟੀਆਜ਼ ਦਾ ਹੈ ਇਸ ਵਕਤ ਦੇਸ਼ ਦੇ ਵਿੱਚ ਜਿੰਨੇ ਵੀ ਕਲੈਬੋਰੇਸ਼ਨਸ ਚੱਲ ਰਹੇ ਨੇ ਇੰਡਸਟਰੀ ਤੇ ਯੂਨੀਵਰਸਿਟੀਆਂ ਜਾਂ ਕਾਲਜਸ ਦੇ ਵਿੱਚ ਉਸ ਦੇ ਵਿੱਚ ਇੰਜੀਨੀਅਰਿੰਗ 4 ਸਾਲ ਦੀ ਹੁੰਦੀ 8 ਸੈਮੈਸਟਰ ਹੁੰਦਾ ਸਿਰਫ ਆਖਰੀ ਦੇ 6 ਮਹੀਨੇ ਬੱਚਾ ਇੰਡਸਟਰੀ ਚ ਜਾਂਦਾ ਇਹ ਪਹਿਲਾ ਕੋਰਸ ਹੈ ਪੂਰੇ ਦੇਸ਼ ਦੇ ਵਿੱਚ ਜਿੱਥੇ ਬੱਚਾ ਪਹਿਲੇ ਸੈਮੈਸਟਰ ਤੋਂ ਇੰਡਸਟਰੀ ਦਾ ਹਿੱਸਾ ਹੋਊਗਾ ਰਾਦਰ ਜਿਹੜੀ ਇੰਡਸਟਰੀ ਹੈ ਉਹ ਯੂਨੀਵਰਸਿਟੀ ਦਾ ਇੱਕ ਡੀਮਡ ਕੈਂਪਸ ਮੰਨਿਆ ਜਾਊਗਾ ਬੱਚਾ ਪੜ ਯੂਨੀਵਰਸਿਟੀ ਚ ਜਾਂ ਨਹੀਂ ਕੈਂਪਸ ਉੱਤੇ ਇੰਡਸਟਰੀ ਚ ਪਰ ਉਹਦੀ ਮੰਨਿਆ ਜਾ ਰਿਹਾ ਕਿ ਉਹ ਯੂਨੀਵਰਸਿਟੀ ਦਾ ਹੀ ਹਿੱਸਾ ਹੈ ਇਸ ਦੇ ਵਿੱਚ ਤਾਂ ਕਰਕੇ ਇਹ ਜਿਹੜਾ ਹੈ ਇੱਕ ਆਪਣੇ ਆਪ ਦੇ ਵਿੱਚ ਇੱਕ ਨਵਿਕਲੀ ਜਿਹੜੀ ਕੋਸ਼ਿਸ਼ ਹੈ ਇਸ ਦਾ ਟੋਟਲ ਡਿਜ਼ਾਈਨ ਟੋਟਲ ਕਰਿਕੂਲਮ ਇੰਡਸਟਰੀ ਤੇ ਯੂਨੀਵਰਸਿਟੀ ਨੇ ਬੈਠ ਕੇ ਬਣਾਇਆ ਕਰਿਕੂਲਮ ਵੀ ਇੰਡਸਟਰੀ ਦੀ ਲੋੜ ਹੈ ਇਹ ਆਈਡੀਆ ਵੀ ਜੋ ਹੈ ਅਕਸਰ ਕੀ ਹੁੰਦਾ ਹੈ ਕਿ ਜਦੋਂ ਬੱਚੇ ਦੇ 3.5 ਸਾਲ ਇੰਜੀਨੀਅਰਿੰਗ ਦੇ ਹੋ ਜਾਂਦੇ ਆ ਯੂਨੀਵਰਸਿਟੀਜ਼ ਕਾਲਜੇਸ ਇੰਡਸਟਰੀ ਕੋਲ ਜਾਂਦੇ ਆ ਕਿ ਜੀ ਸਾਡੇ ਬੱਚੇ ਦੀ ਤੁਸੀਂ ਇੰਟਰਨਸ਼ਿਪ ਲਾ ਦਿਓ ਸਾਡੇ ਬੱਚੇ ਦੀ ਤੁਸੀਂ ਉਸ ਤੋਂ ਬਾਅਦ ਫਿਰ ਪਲੇਸਮੈਂਟਾਂ ਦੇ ਲਈ ਇੱਥੇ ਪਹਿਲੇ ਦਿਨ ਤੋਂ ਇੰਡਸਟਰੀ ਨਾਲ ਕਹਿ ਦਿੱਤਾ ਵੀ ਹਾਂ ਇਹ ਆਈਡੀਆ ਵੀ ਇੱਥੋਂ ਜਨਰੇਟ ਹੋਇਆ ਸਾਡੇ ਵਿਕਟੋਰਾ ਗਰੁੱਪ ਦੇਸ਼ ਦਾ ਇੱਕ ਨਾਮੀ ਆਟੋਮੋਬਾਈਲ ਪਾਰਟਸ ਬਣਾਉਣ ਦੇ ਇੱਕ ਨਾਮੀ ਗਰੁੱਪ ਹੈ ਦੇ ਆਰ ਇੰਡਸਟਰੀ ਲੀਡਰਸ ਤਾਂ ਇਹਨਾਂ ਨੂੰ ਤੇ ਬਾਕੀ ਵੀ ਜੋ ਇੰਡਸਟਰੀਸ ਦਾ ਨਾ ਗੱਲ ਹੁੰਦੀ ਹੈ ਸਭ ਤੋਂ ਵੱਡੀ ਕਮੀ ਹੈ ਉਹ ਕਹਿੰਦੇ ਕਿ ਸਾਨੂੰ ਚਾਹੇ ਇੰਜੀਨੀਅਰਿੰਗ ਹੋਵੇ ਚਾਹੇ ਸਾਡੀ ਆਈਟੀਐਸ ਹੋਣ ਬੱਚੇ ਦੇ ਕੋਲ ਸਰਟੀਫਿਕੇਟ ਵੀ ਹੁੰਦਾ ਪਰ ਜੋ ਅਸੀਂ ਚਾਹੁੰਦੇ ਹਾਂ ਉਹ ਸਕਿੱਲ ਨਹੀਂ ਹੁੰਦੀ ਸਰਟੀਫਿਕੇਟ ਵੀ ਮਿਲ ਗਿਆ ਪਰ ਜੋ ਜਿੱਦਾਂ ਦਾ EMPLOY ਅਸੀਂ ਚਾਹੁੰਦੇ ਹਾਂ ਉਹ ਸਕਿੱਲ ਨਹੀਂ ਹੁੰਦੀ ਤਾਂ ਹੁਣ ਕੀ ਇਹ ਇਹ ਆਪਣੇ ਆਪਣੀ ਹੀ ਇੰਡਸਟਰੀ ਦੇ ਵਿੱਚ ਆਪਣਾ ਹੀ EMPLOY ਬਣਾ ਰਹੇ ਆ ਤੇ ਹੋਰ ਇਹਦੀ ਖੂਬਸੂਰਤੀ ਕੀ ਹੈ ਇਸ ਦੇ ਵਿੱਚ ਅਸੀਂ 30 ਸੀਟਾਂ ਸ਼ੁਰੂਆਤੀ ਐਕਸਪੀਰੀਮੈਂਟਸ 30 ਸੀਟਾਂ ਕੱਢ ਰਹੇ ਨੇ ਤੇ ਜਿਵੇਂ ਬੱਚੇ ਦਾ ਦਾਖਲਾ ਹੋ ਰਿਹਾ ਉਹਦੀ ਉਹਦੀ ਸਿਰਫ ਇਨਰੋਲਮੈਂਟ ਨਹੀਂ ਹੋ ਰਹੀ ਉਹਦੀ এমਪਲੋਇਮੈਂਟ ਵੀ ਹੋ ਰਹੀ ਹੈ ਉਹ ਇਸ ਕਰਕੇ ਕਿ ਉਹਲੇ 4 ਸਾਲ ਜਦੋਂ ਬੱਚਾ ਇਹਨਾਂ ਦੇ ਕੋਲ ਪੜੂਗਾ ਤੇ ਇਹਦੇ ਵਿੱਚ ਆਖਰੀ ਤਿੰਨ ਸਮੈਸਟਰ ਦਾ ਟੋਟਲੀ ਹੀ ਇੰਡਸਟਰੀ ਚ ਰਹਿ ਰਿਹਾ ਹਰ ਪਹਿਲੇ ਸਮੈਸਟਰ ਤੋਂ ਦੀ ਵਿਜ਼ਿਟ ਹੈ ਇੰਡਸਟਰੀ ਦੇ ਵਿੱਚ ਵੀ ਕੈਂਪਸ ਬਣੂਗਾ ਉੱਥੇ ਫੈਕਲਟੀ ਤੇ ਮੈਂਟਰਸ ਬੱਚੇ ਨੂੰ ਪੜ੍ਹਾਣਗੇ ਵੀ ਤੇ ਦਿਨੇ ਉਹ ਜਿਹੜਾ ਬਾਕੀ ਕੰਮ ਕਰੂਗਾ ਬੱਚੇ ਨੂੰ ਸਟਾਇਪੈਂਟ ਮਿਲ ਰਿਹਾ ਜਿੰਨੀ ਉਹਦੀ ਟਰੈਵਲਿੰਗ ਕਾਸਟ ਹੈ ਜਾਂ ਉੱਥੇ ਦੀ ਬੋਰਡਿੰਗ ਕਾਸਟ ਹੈ ਜਦੋਂ ਫਰੀਦাবাদ ਦੇ ਵਿੱਚ ਇਹਨਾਂ ਦੀ ਇੰਡਸਟਰੀ ਹੈ ਉਹ ਸਾਰੇ ਖਰਚਾ ਜਿਹੜਾ ਹੈ ਉਹ ਇੰਡਸਟਰੀ ਬੇਅਰ ਕਰ ਰਹੀ ਹੈ ਤੇ ਆਖਰੀ ਤਿੰਨ ਸਮੈਸਟਰ ਜਿਹੜਾ ਬੱਚਾ ਇੰਡਸਟਰੀ ਚ ਟੋਟਲੀ ਇੰਡਸਟਰੀ ਚ ਰਹਿ ਰਿਹਾ ਉੱਥੇ ਰਹਿ ਕੇ ਕੰਮ ਕਰ ਰਿਹਾ ਤੇ ਆਨਲਾਈਨ ਪੜ੍ਹੂਗਾ ਯੂਨੀਵਰਸਿਟੀ ਤੋਂ ਉਹਦੀ ਸਾਰੀ ਫੀਸ ਇੰਡਸਟਰੀ ਬੇਅਰ ਕਰ ਰਹੀ ਹੈ ਇਸ ਤੋਂ ਇਲਾਵਾ ਸਟਾਈਪੈਂਡ ਹੈ ਤੇ ਜਿੱਦਾਂ ਹੀ ਉਹਦੀ ਡਿਗਰੀ ਖਤਮ ਹੋ ਰਹੀ ਹੈ ਉਹਨੂੰ এমਪਲੋਇਮੈਂਟ ਮਿਲਦੀ ਹੈ ਸੋ ਸੋ ਫਰਮ ਦਾ ਵੈਰੀ ਫਰਸਟ ਡੇ ਬੱਚੇ ਨੂੰ ਜਿੱਦਾਂ ਹੀ ਰੋਲ ਐਡਮਿਸ਼ਨ ਮਿਲ ਰਹੀ ਹੈ ਬੱਚੇ ਨੂੰ ਨੌਕਰੀ ਮਿਲ ਰਹੀ ਹੈ ਤੇ ਕੰਪਨੀ ਨੂੰ ਕੀ ਹੈ ਕੰਪਨੀ ਨੂੰ ਕੀ ਬੈਨੀਫਿਟ ਇੰਡਸਟਰੀ ਨੂੰ ਕੀ ਬੈਨੀਫਿਟ ਹੈ ਇੰਡਸਟਰੀ ਨੂੰ ਟੇਲਰ ਮੇਡ ਇੰਜੀਨੀਅਰਸ ਜਿੱਦਾਂ ਦੇ ਅਸਲੀ ਪ੍ਰੋਬਲਮ ਜੋ ਅਸੀਂ ਦੇਖਿਆ ਇੰਜੀਨੀਅਰਿੰਗ ਦੇ ਵਿੱਚ ਕਿ ਜੋ ਕਲਾਸਰੂਮ ਚ ਪੜਾਇਆ ਜਾ ਰਿਹਾ ਯੂਨੀਵਰਸਿਟੀ ਵਿੱਚ ਸਿਰਫ ਤੁਸੀਂ ਕਲਾਸਰੂਮ ਪ੍ਰੋਵਾਈਡ ਕਰ ਸਕਦੇ ਹੋ ਜਾਂ ਲੈਬ ਪ੍ਰੋਵਾਈਡ ਕਰ ਸਕਦੇ ਹੋ ਇਸ ਤੋਂ ਇਲਾਵਾ ਕੁਝ ਨਹੀਂ ਪਰ ਕਲਾਸਰੂਮ ਤੇ ਲੈਬ ਦੀ ਹਕੀਕਤ ਜੋ ਇੰਡਸਟਰੀ ਦੀ ਰਿਕੁਆਇਰਮੈਂਟ ਉਹ ਬਹੁਤ ਵੱਡੀ ਹਕੀਕਤ ਹੈ ਅੱਜ ਸਾਡੇ ਦੇਸ਼ ਦੇ ਵਿੱਚ ਮੈਡੀਕਲ ਕਾਲਜਿਸ ਇਸ ਕਰਕੇ ਕਾਮਯਾਬ ਹੈ ਕਿਉਂਕਿ ਉੱਥੇ ਮੈਡੀਕਲ ਕਾਲਜਿਸ ਦੇ ਨਾਲ-ਨਾਲ ਬੱਚਾ 4 ਘੰਟੇ ਪੜਦਾ ਤੇ 10 ਘੰਟੇ ਹਸਪੀਟਲ 'ਚ ਡਿਊਟੀ ਕਰਦਾ ਸੋ ਇਹ ਪਹਿਲਾ ਦਿਸ ਇੰਜੀਨੀਅਰਿੰਗ ਇਜ਼ਨ ਆਫ ਫਸਟ ਆਫ ਇਟਸ ਕਾਈਂਡ ਜਿੱਥੇ ਬੱਚਾ ਇੰਡਸਟਰੀ ਚ ਕੰਮ ਕਰ ਰਿਹਾ ਨਾਲ ਪੜ ਰਿਹਾ ਸਟਾਈਪੈਂਟ ਮੰਗ ਰਿਹਾ ਤੇ ਜਿੱਦਾਂ ਹੀ ਉਹਨੂੰ ਬੀਟੈਕ ਡਿਗਰੀ ਹੋ ਰਹੀ ਹੈ ਉਹ ਕੰਪਨੀ ਦਾ এমਪਲੋਏ ਹੈ ਤੇ ਇਸ ਦੇ ਵਿੱਚ ਕੰਪਨੀ ਹੈਜ਼ ਆਲਸੋ ਇਨਸ਼ੁਰਡ ਅਸ ਜੋ ਸਾਡੇ ਪਾਰਟਨਰ ਨੇ ਵਿਕਟੋਰੀਆ ਗਰੁੱਪ ਕਿ ਅਗਰ ਕੋਈ ਬੱਚਾ ਇਕਨੋਮਿਕਲੀ ਵੀਕਰ ਸੈਕਸ਼ਨ ਤੋਂ ਆ ਰਿਹਾ ਤਾਂ ਉਹਦੀ ਟੋਟਲ ਜਿਹੜੀ ਫੀਸ ਹੈ ਉਹ ਵੀ ਕੰਪਨੀ ਬੇਅਰ ਕਰ ਉਹਨੂੰ ਤਿਆਰ ਹੈ ਮੈਨੂੰ ਇਹ ਲੱਗਦਾ ਹੈ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਨਵੀਕਲੀ ਸ਼ੁਰੂਆਤ ਹੈ ਤੇ ਅੱਜ ਜੋ ਸਾਡੀ ਅਨਇੰਪਲੋਇਮੈਂਟ ਦੀ ਪ੍ਰੋਬਲਮ ਹੈ ਤੇ ਸੈਕਿੰਡ ਜੋ ਸਾਡੀ ਇੰਡਸਟਰੀ ਦੀ ਰਿਕੁਆਇਰਮੈਂਟ ਹੈ ਉਹ ਸਿਰਫ ਅਤੇ ਸਿਰਫ ਨਾਲ ਜੋ ਇਹ ਮਾਡਲ ਹੈ ਜੋ ਅੱਜ ਪੰਜਾਬ ਸਰਕਾਰ ਨੇ ਤੁਹਾਡੇ ਸਾਹਮਣੇ ਰੱਖਿਆ ਤੇ ਹੁਣੀ ਆਫੀਸ਼ੀਅਲੀ ਐਮਓਯੂ ਸਾਈਨ ਹੋਊਗਾ ਪਿਛਲੇ ਲਗਭਗ 1 ਸਾਲ ਤੋਂ ਅਸੀਂ ਇਹਦੇ ਉੱਤੇ ਮਿਹਨਤ ਕਰ ਰਹੇ ਸੀ ਇਟਸ ਅ ਵੈਲ ਡਿਜ਼ਾਈਨਡ ਕਰਿਕੂਲਮ 올 ਅਪਰੂਵਲਸ एवरीथिंग ਵੈਲ ਥੌਟ ਤੇ ਪੂਰੇ 1 ਸਾਲ ਦੀ ਮਿਹਨਤ ਹੈ ਜੁਆਇੰਟ ਐਫਰਟਸ ਬਾਏ ਸਾਡੇ ਇੰਡਸਟਰੀ ਪਾਰਟਨਰ ਐਂਡ ਸਾਡੀ ਪੂਰੀ ਜੀਡੀਟੀਮ ਹੈ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਦੀ ਮੈਂਨਾਂ ਦਾ ਵੀ ਧੰਨਵਾਦ ਕਰੂੰਗਾ ਜਿਨੇ ਦੇਸ਼ ਨੂੰ ਤੇ ਪੰਜਾਬ ਨੂੰ ਇੱਕ ਨਵਾਂ ਮਾਡਲ ਦਿੱਤਾ ਹੈ ਤੇ ਹੁਣ ਮੈਂ ਉਮੀਦ ਕਰਦਾ ਕਿ ਇਸ ਤੋਂ ਬਾਅਦ ਸਾਡੀ ਬਾਕੀ ਯੂਨੀਵਰਸਿਟੀਆਂ ਵੀ ਤੇ ਪਲੱਸ ਇੰਡਸਟਰੀ ਵੀ ਅੱਜ ਪਿੱਛੇ ਜੇ ਵੀ ਮੈਂ ਜਿੰਨੇ ਵੀ ਜਦੋਂ ਵੀ ਜਦੋਂ ਜਦੋਂ ਵੀ ਇੰਡਸਟਰੀਸਟਾਂ ਨੂੰ ਮਿਲਦਾ ਹੈ ਉਹਨਾਂ ਦੀ ਇੱਕ ਇੱਕ ਡਿਮਾਂਡ ਹੈ ਕਿ ਵੀ ਸਾਨੂੰ ਸਾਨੂੰ ਉਹ ਬੱਚੇ ਨਹੀਂ ਮਿਲ ਪਾਰੇ ਜਿਨ੍ਹਾਂ ਦੇ ਸਾਨੂੰ ਚਾਹੀਦੇ ਆ ਉਹਦਾ ਇੱਕੋ ਹੀ ਸੋਲੂਸ਼ਨ ਹੈ that solution is this and ਇਹ ਆਪਣੇ ਆਪਣੇ ਆਪ ਚ ਇੱਕ ਨਵਿਕਲੀ ਪਹਿਲ ਹੈ ਐਗਜ਼ਿਸਟਿੰਗ ਦੇਸ਼ ਕੋਈ ਵੀ ਐਦਾਂ ਦਾ ਪ੍ਰੋਗਰਾਮ ਨਹੀਂ ਹੈਗਾ ਬਾਕੀ ਸਾਰੇ ਪ੍ਰੋਗਰਾਮਾਂ ਚ ਆਖਰੀ 6 ਮਹੀਨੇ ਸਿਰ ਤੁਹਾਡੀ ਇੰਟਰਨਸ਼ਿਪ ਹੁੰਦੀ ਹੈ ਪਰ ਇਹ ਪਹਿਲੇ ਦਿਨ ਤੋਂ ਪਹਿਲੇ ਸੈਮੈਸਟਰ ਤੋਂ ਬੱਚਾ ਜਿਹੜਾ ਹੈ ਇੰਡਸਟਰੀ ਦੇ ਨਾਲ ਇੰਡਸਟਰੀ ਚ ਜਾ ਰਿਹਾ ਇੰਡਸਟਰੀ ਚ ਵਿਜ਼ਿਟ ਹੈ ਤੇ ਉਸ ਨੂੰ ਜਿਹੜਾ ਹੈ ਹਰ ਸੈਮੈਸਟਰ ਦੇ ਵਿੱਚ ਉਹਦੀ ਇੰਡਸਟਰੀ ਚ ਪਾਰਟਿਸਪੇਸ਼ਨ ਹੈ ਪਲਸ ਹੀ ਇਸ ਹੀ অর ਸ਼ੀ ਇਸ ਗੈਟਿੰਗ ਸਟਾਈਪੈਂਡ ਆਲਸੋ ਤਾਂ ਮੈਨੂੰ ਲੱਗਦਾ ਹੈ ਕਿ ਆਪਣੇ ਆਪ 'ਚ ਇੱਕ ਬੜੀ ਵਧੀਆ ਕੋਸ਼ਿਸ਼ ਹੈ ਮੈਂ ਦੋਨੋਂ ਹੀ ਸਾਡੇ ਜਿਹੜੇ ਪਾਰਟਨਰਸ ਨੇ ਚਾਹੇ ਯੂਨੀਵਰਸਿਟੀ ਹੈ ਤੇ ਵਿਕਟੋਰਾ ਗਰੁੱਪ ਨੇ ਮੈਂ ਦਾ ਧੰਨਵਾਦ ਕਰਦਾ ਇੱਕ ਸਤਿਨਾ ਦੀ ਜਿਹੜੀ ਇੱਕ ਸਾਲ ਦੀ ਮਿਹਨਤ ਬਹੁਤ ਸਾਰੀ ਮੀਟਿੰਗ ਸਾਡੇ ਲੈਵਲ ਦੇ ਉੱਤੇ ਬ੍ਰੇਨਸਟਾਰਮਿੰਗ ਹੋਈ ਹੈ ਤੇ ਅੱਜ ਉਸ ਦਾ ਜਿਹੜਾ ਨਤੀਜਾ ਸਾਡੇ ਸਾਹਮਣੇ ਹੈ ਤੇ ਅਗਰ ਇਸ ਤੋਂ ਬਾਅਦ ਅਗਰ ਬਾਕੀ ਯੂਨੀਵਰਸਿਟੀਆਂ ਤੇ ਇੰਡਸਟਰੀਜ਼ ਵੀ ਇਸ ਮਾਡਲ ਨੂੰ ਅਡਾਪਟ ਕਰਦੇ ਹਨ ਤਾਂ ਇੱਕ ਬਹੁਤ ਨਵੀਂ ਜਿਹੜੀ ਪੰਜਾਬ ਨੂੰ ਤੇ ਦੇਸ਼ ਨੂੰ ਇੱਕ ਨਵਾਂ ਸਿੱਖਿਆ ਦਾ ਮਾਡਲ ਜਿਹੜਾ ਹੈ ਸਪੈਸ਼ਲਿੰਗ ਇੰਜੀਨੀਅਰਿੰਗ असि पेश कर जा रहे हैं आ, आ, मैं दोनों बहुत बहुत मुबारकबाद करना धन्यवाद करना कि इनकी कोशिश संभव प्लेसमेंट तो मैं आपको बता रहा हूं प्लेसमेंट का तो सवाल ही नहीं हो रहा ना वो तो जिस दिन जी एडमिशन ले रहे हैं बच्चा इन दे आर ट्रीटिंग वो बच्चे के ऊपर उसको कोई बेटर ऑप्शन मिलती है वो कहीं उसको लगता है कि हाँ चार साल बाद Uh, उसको और बढ़िया पैकेज मिल रहा है वरना तो वो इनका इंप्लॉई है वो तो पहले दिन से डे आर ट्रीटिंग दैम एज एम्प्लॉय दे आर ट्रीटिंग दैम एज एट स्टूडेंट और स्टूडेंट इंप्लॉय का जोड़ा है तालमेल है इन्होंने अपने मतलब का इंजीनियर मिल रहा एंड एजुकेशन मिल रही है कोई कोई बाउंडे एम ओ यू सारा कुछ क्लियर रखे कोई बाउंडेन नहीं इच्छा मतलब है देविली मेक दैम देविलफर उन्हें अक्सैप्ट करना ਉਦੀ ਮਰਜ਼ੀ ਨੂੰ ਬੈਟਰ ਆਫਰ ਮਿਲਦਾ ਕਿਤੇ ਵੀ ਜਾਵੇ ਕਿਤੇ ਵੀ ਜਾਵੇ ਮੈਨਸਰ ਇੰਡਸਟਰੀ ਵੀ ਹੈ ਸਾਈਕਲ ਇੰਡਸਟਰੀ ਵੀ ਹੈ ਮੈਂ ਤੁਹਾਨੂੰ ਤਾਂ ਹੀ ਬਿਲਕੁਲ ਤੁਸੀਂ ਕਪੂਰ ਸਾਹਿਬ ਬਿਲਕੁਲ ਸਹੀ ਕਿਹਾ ਤੇ ਜਦੋਂ ਵੀ ਉਹਨਾਂ ਨੂੰ ਮਿਲਦੇ ਆ ਉਹਨਾਂ ਦੀ ਇਹ ਬਹੁਤ ਵੱਡੀ ਡਿਮਾਂਡ ਹੈ ਤਾਂ ਇਸ ਦੇ ਉੱਤੇ ਅੱਜ ਇੱਕ ਜਿਹੜਾ ਨਵਾਂ ਮਾਡਲ ਜਿਹੜਾ ਪੇਸ਼ ਹੋਇਆ ਤੇ ਮੈਂ ਤੁਹਾਡੇ ਸਭ ਦੇ ਮਾਧਿਅਮ ਦੇ ਰਾਹੀਂ ਵੀ ਤਾਂ ਹੀ ਤੁਸੀਂ ਲੋਕ ਤੁਹਾਨੂੰ ਲੱਗੂਗਾ ਅੱਛੇ ਕੈਮੋ ਯੂ ਲਈ ਬੁਲਾ ਲਿਆ ਪਰ ਇਹ ਆਪਣੇ ਆਪ ਚ ਇੱਕ ਬਹੁਤ ਯੂਨਿਕ ਪ੍ਰੈਕਟਿਸ ਹੈ ਤੇ ਮੈਂ ਆਪ ਸਭ ਦੇ ਮਾਧਿਅਮ ਦੇ ਰਾਹੀਂ ਮੈਨੂੰ ਜੋ-ਜੋ ਵੀ ਇਸ ਵਕਤ ਸੁਣ ਰਿਹਾ ਹਾਂ ਜਿੰਨੇ ਵੀ ਸਾਡੇ ਯੂਨੀਵਰਸਿਟੀਆਂ ਨੇ ਇਵਨ ਪ੍ਰਾਈਵੇਟ ਯੂਨੀਵਰਸਿਟੀਆਂ ਵੀ ਮੈਨੂੰ ਵੀ ਰਿਕਵੈਸਟ ਕਰੂੰਗਾ ਪਲੱਸ ਜਿੰਨੇ ਵੀ ਇੰਡਸਟਰੀਜ਼ ਐ ਜੋ ਇਨੀ ਸ਼ੁਰੂਆਤ ਕੀਤੀ ਐ ਇਹਦੇ ਨਾਲ ਇੰਡਸਟਰੀ ਦੀ ਰਿਕੁਆਇਰਮੈਂਟ ਪੂਰੀ ਹੁੰਦੀ ਐ ਮੈਂ ਜਿੰਨੇ ਵੀ ਨਿੱਜੀ ਤੌਰ ਤੇ ਮੈਂ ਜਦੋਂ ਸਾਈਕਲ ਇੰਡਸਟਰੀਜ਼ ਨੂੰ ਜਾਂ ਫਿਰ ਇਵਨ ਟਰੈਕਟਰ ਪਾਰਟਸ ਇੰਡਸਟਰੀਸ ਨੂੰ ਜਦੋਂ ਵੀ ਮਿਲਦਾ ਐ ਇਹ ਉਹਨਾਂ ਨੂੰ ਹੁੰਦਾ ਕਿ ਵੀ ਸਾਨੂੰ ਬੱਚੇ ਨਹੀਂ ਮਿਲ ਪਾਰੇ ਅਸੀਂ ਟੈਕਨੀਕਲ ਐਜੂਕੇ ਆਈਟੀਐਸ ਵੀ ਕੋਸ਼ਿਸ਼ ਕਰ ਰਹੇ ਹਾਂ ਪਰ ਐਟ ਇੰਜੀਨੀਅਰਿੰਗ ਲੈਵਲ ਇਹ ਬਹੁਤ ਵੱਡੀ ਰਿਕੁਆਇਰਮੈਂਟ ਸੀ ਬੱਚਾ ਇੰਜੀਨੀਅਰਿੰਗ ਦੀ ਡਿਗਰੀ ਲੈ ਕੇ ਧੱਕ ਇੱਥੇ ਬੱਚੇ ਨੂੰ ਪੜ੍ਹਾਈ ਦੇ ਵਿੱਚ ਵੀ ਸਟਾਈਪੈਂਟ ਮਿਲ ਰਿਹਾ ਤੇ ਬੱਚਾ ਤੁਸੀਂ ਉਹ ਸੋਚ ਕੇ ਦੇਖੋ ਚਾਵਲਾ ਸਾਹਿਬ ਜਦੋਂ ਬੱਚਾ ਉੱਥੇ 4 ਸਾਲ ਹੱਥੀ ਕੰਮ ਕਰਕੇ ਨਿਕਲ ਰਿਹਾ ਨਾ ਉਹਦਾ ਜੋ ਕੌਨਫੀਡੈਂਸ ਲੈਵਲ ਹੈ ਤੇ ਉਹਦਾ ਜੋ ਐਕਸਪੀਰੀਅੰਸ ਹੈ ਤਾਂ ਉਹਦੇ ਕੋਲ 4 ਸਾਲ ਦਾ ਨਾਲ ਐਕਸਪੀਰੀਅੰਸ ਵੀ ਨਾਲ ਡਿਗਰੀ ਵੀ ਹੈ ਤੇ ਜੌਬ ਦੀ ਗਾਰੰਟੀ ਵੀ ਹੈ ਸੋ ਇਹ ਆਪਣੇ ਐਂਡ ਥਿਸ ਇਜ਼ ਦੈਟਸ ਵਾਈ ਵੀ ਆਰ ਸੇਇੰਗ ਥੈਟ ਥਿਸ ਇਜ਼ ਫਸਟ ਆਫ ਇਟਸ ਕਾਈਂਡ ਇੱਕ ਜਿਹੜੀ ਨਵੀਂ ਪਹਿਲ ਹੈ ਇਟ ਇਜ਼ ਆਪਨ ਸੀਨ ਥੈਟ ਇੰਡਸਟਰੀਜ਼ ਆਸਕ ਦੀ empioyees to sign a bond that you have to be no prepared. bond bond bound मैम ਤੁਹਾਨੂੰ ਅਸੀਂ एमओयू ਦਾ ਸਾਰੀ ਕਾਪੀ ਸੈਂਡ ਅਸੀਂ ਹੁਣੀ ਅਜੇ ਸਾਈਨਿੰਗ ਆਫ द एमओयू ਹੋਣੀ ਹੈ ਮੈਂ ਇਹਦੇ ਵਿੱਚ ਬਲਕਿ ਧੰਨਵਾਦ ਕਰੂੰਗਾ ਇਹਦੇ ਵਿੱਚ ਕੋਈ ਸਾਈਨਿੰਗ ਆਫ ਦਾ ਬੌਂਡ ਨਹੀਂ ਹੈ ਰਾਦਰ ਇੱਕ ਬਹੁਤ ਵੱਡਾ ਜਿਹੜਾ ਹੈ ਫਿਲੈਂਥਰੋਫੀ ਵੀ ਹੈ ਬਾਂਗਲ ਸਰ ਨੇ ਆਫਰ ਕੀਤਾ ਕਿ ਕਿ ਅਸੀਂ ਚੁਕਲੇ ਅਜੇ ਪਹਿਲੇ ਸਾਲ ਅਸੀਂ 50 ਬੱਚੇ ਇਨਟੇਕ ਕਰ ਰਹੇ ਹਾਂ ਤੁਹਾਨੂੰ ਯੂਨੀਵਰਸਿਟੀ ਨੂੰ ਇਹ ਆਫਰ ਕੀਤਾ ਹੈ ਕਿ ਅਗਰ ਕੋਈ ਵੀ ਬੱਚੇ ਜਿੰਨੇ ਵੀ ਬੱਚੇ ਆਪ ਜੀ ਨੂੰ ਲੱਗਦਾ ਹੈ ਜੋ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਹੈ ਉਹਦੇ ਅਸੀਂ ਟੋਟਲੀ ਫੀਸ ਵੀ ਅਸੀਂ ਪੇ ਐਜ਼ ਅ ਐਜ਼ ਅ ਐਜ਼ ਅ ਫਿਲੈਂਥਰੋਫੀ ਉਹ ਆਪਣੇ ਲੈਵਲ ਤੇ ਕਰ ਰਹੇ ਨੇ ਬਾਕੀ ਦੇ ਵਿੱਚ ਜਦੋਂ ਬਾਕੀ 30 ਦੇ 30 ਬੱਚਿਆਂ ਨੂੰ ਜਿੰਨਾ ਉਹਨਾਂ ਦੀ ਟ੍ਰਾਂਸਪੋਰਟੇਸ਼ਨ ਹੈ ਇੰਡਸਟਰੀ ਜਾਣ ਦੀ ਜਿੰਨਾ ਉੱਥੇ ਰਹਿਣ ਦਾ ਖਾਣ ਦਾ ਜੋ ਵੀ ਖਰਚਾ ਹੈ ਦੇ ਪਲਸ ਕਿ ਬਾਕੀ ਇਸ ਮੈਸਟਰ ਤੋਂ ਜਾ ਰਿਹਾ ਤੇ ਆ ਰਿਹਾ ਆਖਰੀ 3 ਸੈਮੈਸਟਰ ਬੇਸਿਕ ਕਮਿਊਨਿਟੀਜ਼ ਐਂਡ ਥੈਟ ਵਿਲ ਬੀ ਪ੍ਰੋਵਾਈਡਡ ਬਾਇ ਯਰਸ ਉਹ ਸਾਰੇ ਤੇ ਆਖਰੀ 3 ਸੈਮੈਸਟਰ ਦੀ ਫੀਸ ਵੀ ਕਿਉਂਕਿ ਉਹ ਤੱਕ ਬੱਚਾ ਹੁਣ ਟੋਟਲੀ ਨਾ ਕੋਲ ਰਹਿ ਰਿਹਾ ਤੇ ਉਹ ਸਿਰਫ ਆਨਲਾਈਨ ਪੜੂਗਾ ਯੂਨੀਵਰਸਿਟੀ ਨਾਲ ਤਾਂ ਉਹਦੀ ਜਿਹੜੀ ਫੀਸ ਹੈ ਉਹ ਵੀ ਜਿਹੜੀ ਇੰਡਸਟਰੀ ਬੇਸ ਕਰ ਰਹੀ ਹੈ ਬੈਂ ਸਰ ਇਹ ਬੇਸਿਕਲੀ ਉਹ ਬੱਚਾ ਦਾ ਕ੍ਰਾਈਟੇਰੀਆ ਕੀ ਹੋਏਗਾ ਨਹੀਂ ਹਜੇ ਹਜੇ ਤੱਕ ਐਡਮਿਸ਼ਨ ਅਸੀਂ ਕੱਢਾਂਗੇ ਜੋ ਜੋ ਅਪਲਾਈ ਕਰਨਾ ਚਾਹੇ ਜਿਵੇਂ ਬਾਕੀ ਕੋਰਸਿਸ ਹੁੰਦਾ ਦੋਸਤ ਐਡਮਿਸ਼ਨ ਕ੍ਰਾਈਟੇਰੀਆ ਆਬਵੀਅਸ ਤਾ ਮੈਰਿਟ ਬੇਸਿਸ ਹੋਉਂਦੇ ਉੱਤੇ ਵੀ ਮੈਰਿਟ ਬੇਸਿਸ ਹੋਊਗਾ ਜੀ ਆਬਵੀਅਸਲੀ ਜਿਵੇਂ ਕਿਸੇ ਵੀ ਕੋਰਸ ਦਾ ਹੁੰਦਾ ਜੀ ਉੱਥੇ ਬਸ ਇਹ ਆਟੋ ਇੰਡਸਟਰੀ ਨੂੰ ਬੀਸਿਕਲੀ ਇੱਕ ਰਿਪਰਿਜ਼ੈਂਟ ਕਰਦੇ ਨੇ ਪਰ ਜਿਹੜੇ ਬਹੁਤ ਸਾਰੇ ਬੱਚੇ ਹੋਰ ਇੰਡਸਟਰੀਜ਼ ਵਿੱਚ ਨਹੀਂ ਜਾਣਾ ਚਾਹੁੰਦੇ ਨੇ ਕਿਉਂਕਿ ਜੇਕਰ ਇਹਨਾਂ ਦੇ ਨਾਲ ਉਹ ਰਹਿਣਗੇ ਤੁਹਾਨੂੰ ਆਟੋ ਇੰਡਸਟਰੀ ਦੀ ਸਭ ਤੋਂ ਟ੍ਰੇਨ ਹੋਣਗੇ ਪਰ ਬਾਕੀ ਇੰਡਸਟਰੀ ਨਹੀਂ ਦੋਸਤ ਮੇਰੀ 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 ਇੱਕ ਗਰਲ ਸੁਣੋ ਜਿਹਨੇ ਇੰਜੀਨੀਅਰਿੰਗ ਚ ਅਲੱਗ-ਅਲੱਗ ਫੀਲਡਸ ਨੇ ਤਾਂ ਆਪਾਂ ਇਹਦੇ ਵਿੱਚ ਜਿਹੜਾ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਦੀ ਜਿਹੜੀ ਫੀਲਡ ਦੇ ਵਿੱਚ ਗੱਲ ਕਰ ਰਹੇ ਹਾਂ ਐਂਡ ਸੈਕੰਡ ਜਿਹੜਾ ਹੈ ਉੱਥੇ ਜੋ ਮਸ਼ੀਨਰੀਜ਼ ਹੈ ਉਹ ਹਰ ਤਰ੍ਹਾਂ ਦੀ ਮਸ਼ੀਨਰੀ ਆ ਤੁ ਮੇ ਜੋ ਮੇਰਾ ਐਕਸਪੀਰੀਅੰਸ ਹੈ ਆਟੋਮੋਬਾਈਲ ਇੰਡਸਟਰੀ ਵੀ ਬਹੁਤ ਵੱਡੀ ਹੈ ਜੀ ਆਪਾਂ ਕਹੀ ਅੱਜ ਤੇ ਇੰਨੀ ਵੱਡੀ ਉਹਨੂੰ ਜੌਬਸ ਦੀ ਰਿਕੁਆਇਰਮੈਂਟ ਤੇ ਉਸ ਦੇ ਨਾਲ ਕੋਈ ਇਦਾਂ ਦੀ ਫਾਊਂਡੇਸ਼ਨ ਨਹੀਂ ਆਉਗੀ ਠੀਕ ਹੈ ਜੀ ਥੈਂਕ ਯੂ ਹੁਣ ਅਸੀਂ ਆਫੀਸ਼ੀਅਲੀ ਸਾਈਨ ਕਰਦੇ ਆਓ ਚੱਕ ਮੈਕ ਸੈਕਿੰਡ ਇੱਕ ਸੈਕਿੰਡ ਮੈਂ ਮੇਰੀ ਮੇਰੀ ਦਿਲੀ ਚੈੱਕ 2 ਮਿੰਟ ਬਾਂਗਾ ਸਾਹਿਬ ਤੇ ਉਸ ਤੋਂ ਬਾਅਦ 2 ਮਿੰਟ ਸਾਡੇ ਯੂਨੀਵਰਸਿਟੀ ਰਿਪਰੈਜ਼ੈਂਟੇਟਿਵ ਵੀ ਆਪਣੀ ਗੱਲ ਰੱਖਣ ਕਲੀਨਿਕ ਸਾਲ ਤੋਂ ਬਹੁਤ ਮਿਹਨਤ ਕੀਤੀ ਹੈ ਤੇ ਨਹੀਂ ਸਾਰਾ ਪਲਾਨ ਸਾਰਾ 커ਰੀਕੂਲਮ ਇੱਕ ਦੇਸ਼ ਵਿੱਚ ਨਵਾਂ ਮਾਡਲ ਦਿੱਤਾ ਤੇ ਉਹ ਪਲੀਜ਼ ਜੀਵਾਗਤ ਸਤਿ ਸ਼੍ਰੀ ਅਕਾਲ ਜੀ ਇਹ ਨੋ ਨੋ ਜੀ ਤੇ ਫਿਰ ਅਬ ਐਸਾ ਤੋਂ ਨਾਲ ਦੇ ਅੱਛਾ ਅੱਛਾ ਸਤਿ ਸ਼੍ਰੀ ਅਕਾਲ ਜੀ ਮੈਂ ਹਰਬੀਬ ਬਾਂਗਾ ਵਿਕਟੋਰਾ ਗਰੁੱਪ ਐਮ ਡੀ ਫਰੀਦਾਬਾਦ ਤੋਂ ਆਸੀ ਪਰ ਲਾਸਟ 52 ইয়ারস আ ASCII ਵਪਾਰੀ ਦੇਗੇ ਜਿਸ ਇਸ ASCII ਸ਼ੀਟ মেটাল ਫੋਰਜਿੰਗ ਮਸ਼ੀਨੀ ਇਨਵੈਸਟਮੈਂਟ ਕਾਸਟਿੰਗ ਗ੍ਰੈਵਿਟੀ ਕਾਸਟਿੰਗ ਐਚ ਪੀ ਡੀ ਸੀ ਇਸ ਕਿਸਮ ਦੇ ਸਾਰੇ ਯੂਨਿਟ ਹੈਗੇ ਸਾਡੇ ਕੋਲ ਲਗਭਗ 10000 ਲੋਕ ਸਾਡੇ ਕੋਲ ਕੰਮ ਕਰਦੇ ਸਾਡੇ ਜਿਆਦਾਤਰ ਉਤਪਾਦ ਜਿਹੜੇ ਪ੍ਰੋਡਕਟਸ ਹੈਗੇ ਅਸੀਂ ਐਕਸਪੋਰਟ ਕਰਦੇ ਦੱਸਣ ਦੀ ਵਜ੍ਹਾ ਇਹ ਵੇ ਦੀ ਸਾਡੀ ਇੰਡਸਟਰੀ ਜਿਹੜੀ ਏ ਉਹ ਮਕੈਨੀਕਲ ਇੰਜੀਨੀਅਰਸ ਕਿਸ ਤਰ੍ਹਾਂ ਦੇ ਉਸ ਇੰਡਸਟਰੀ ਨੂੰ ਚਾਹੀਦੇ ਉਹ ਬਣਾਉਣ ਦਾ ਤਰੀਕਾ ਹੈ ਮੇਰੀ ਗੁਜ਼ਾਰਿਸ਼ ਸੀ ਕਿ ਅ ਇੱਥੇ ਪੰਜਾਬ ਗਵਰਨਮੈਂਟ ਨਾਲ ਕਿ ਵੀ ਤੁਸੀਂ ਸਾਨੂੰ ਬੰਦੇ ਇਸ ਤਰ੍ਹਾਂ ਦੇ ਦਿਓ ਜਿਹੜੇ ਟ੍ਰੇਨਡ ਹੋਣ ਜਿਹੜੇ ਆਉਣ ਤੇ ਕੰਮ ਸਮਝਣ ਤੇ ਕੰਮ ਤੇ ਲੱਗ ਜਾਵਣ ਪਰ ਹੋਏ ਹੁੰਦਾ ਐਵੇਂ ਕਿ ਜਿਹੜਾ ਨਵਾਂ ਮੁੰਡਾ ਆਂਦਾ ਉਸ ਨੂੰ ਪਤਾ ਨਹੀਂ ਹੁੰਦਾ ਇੰਡਸਟਰੀ ਵਿੱਚ ਕੀ ਚਾਹੀਦਾ ਉਹ ਪੜ੍ਹਿਆ ਹੁੰਦਾ ਔਰ ਉਸ ਨੂੰ ਇੰਡਸਟਰੀ ਦਾ ਨਹੀਂ ਪਤਾ ਪਰ ਇੰਡਸਟਰੀ ਦੀ ਇਹ ਦੁਰਰਤ ਉਹ ਦਿੰਦੀ ਕਿ ਉਹ ਆਵੇ ਤੇ ਨਾਲ ਦੇ ਨਾਲ ਕੰਮ ਕਰੇ ਤਾਂ ਹੁਣ ਜੇ ਉਹ ਪਹਿਲੇ ਦਿਨਾਂ ਤੋਂ ਉਹ ਲੱਗ ਜਾਏਗਾ ਇੰਡਸਟਰੀ ਦੇ ਨਾਲ ਜੁੜ ਜਾਏਗਾ ਤੇ ਹਰ ਸੈਮੈਸਟਰ ਵਿੱਚ ਉਸ ਦੀ ਵਿਜ਼ਿਟ ਹੈ ਪਲਾਂਟ ਦੀ ਤੇ ਉਹ ਡਿਫਰੈਂਟ ਟਾਈਪ ਆਫ ਪ੍ਰੋਡਕਟ ਰੇਂਜ ਵਿੱਚ ਜਾਏਗਾ ਜਿਸ ਤਰ੍ਹਾਂ ਫੋਰਜਿੰਗ ਹੀ ਜਾਏਗਾ ਇੱਕ ਵਾਰ ਅਗਲੀ ਵਾਰ ਮਸ਼ੀਨ ਸ਼ਾਪ ਇੱਥੇ ਲੱਗੇਗਾ ਉਸ ਤੋਂ ਬਾਅਦ ਟ੍ਰੀਟਮੈਂਟ ਲਈ ਚਲਾ ਗਿਆ ਇਸ ਤਰ੍ਹਾਂ ਸਾਰੀ ਓਰੀਐਂਟੇਸ਼ਨ ਉਸ ਦੀ ਜਦ ਹੋ ਜਾਏਗੀ ਤਾਂ ਦਾ ਤੋਂ ਇੱਕ ਚੁਣ ਸਕਦਾ ਆਪਣਾ ਰਸਤਾ ਕਿ ਮੈਂ ਕੀ ਕਰਾਂ ਮੈਂ ਕਿਹੜੀ ਇੰਡਸਟਰੀ ਚੁਣਾ 4 ਸਾਲ ਬਾਅਦ ਤੇ ਆਖਰੀ ਦੇ 3 ਮਹੀਨੇ ਜਿਸ ਤਰ੍ਹਾਂ ਤਿੰਨ ਸਮੈਸਟਰ ਨੇ ਦੱਸੇ ਕਿ ਵੀ ਉਹ ਸਾਡੇ ਕੋਲ ਹੀ ਰਹੇਗਾ ਤੇ ਉਸ ਦੇ ਬਿਲਕੁਲ ਕਲੈਰਿਟੀ ਆ ਜਾਏਗੀ ਉਸ ਨੂੰ ਬਿਲਕੁਲ ਚਾਣਨਾ ਹੋ ਜਾਏਗਾ ਕਿ ਉਸ ਨੂੰ ਕਰਨਾ ਕੀ ਹੈ ਉਸ ਤੋਂ ਬਾਅਦ ਉਹ ਫ੍ਰੀ ਹੈ ਕਰਨਾ ਚਾਵੇ ਤਾਂ ਸਾਡੇ ਨਾਲ ਜੁੜ ਜਾਵੇ ਅਸੀਂ ਤੈਅ ਕਰ ਕੀਤੇ ਵੀ ਰਕਮ ਉਸ ਨੂੰ ਦੇ ਕੇ ਤੇ ਅਸੀਂ ਉਸ ਨੂੰ ਕੰਮ ਪਰਾਉਂਦੇ ਪਰ ਅਗਰ ਉਸ ਦਾ ਕੰਫੀਡੈਂਸ ਵੱਧ ਜਾਂਦਾ ਹੈ ਕਿ ਉਸ ਨੂੰ ਲੱਗਦਾ ਹੈ ਕਿ ਮੈਂ ਆਪਣੇ ਕਿਸੇ ਸ਼ਹਿਰ ਵਿੱਚ ਜਾਂ ਆਪਣੇ ਆਲੇ ਦੁਆਲੇ ਜਾਂ ਕਿਸੇ ਹੋਰ ਜਗ੍ਹਾ ਤੇ ਮੇਰੇ ਕੋਲ ਬੈਟਰ ਅਪਰਚੂਨਿਟੀ ਹੈ ਤਾਂ ਉਹ ਫ੍ਰੀ ਹੈ ਉਸ ਦੀ ਕੋਈ ਬਾਉਂਡੇਸ਼ਨ ਨਹੀਂ ਹੈ ਉਸ ਨੂੰ ਇਹ ਨਹੀਂ ਹੈ ਕਿ ਕੋਈ ਬੰਧੂਆ ਮਜ਼ਦੂਰ ਨਹੀਂ ਹੈ ਉਸ ਇਹ ਨਹੀਂ ਹੈ ਕਿ ਕੋਈ ਬੌਂਡ ਦਿੱਤਾ ਹੈ ਕਿ ਉਸਨੇ ਸਾਡੀ ਅਸੀਂ ਉਸ ਨੂੰ ਸਪੌਂਸਰ ਕੀਤਾ ਤਾਂ ਇਸ ਕਰਕੇ ਉਹ ਬੰਧੂਆ ਮਜ਼ਦੂਰ ਨਹੀਂ ਹੈ ਉਹ ਫ੍ਰੀ ਹੈ ਸਿਰ ਸਾਡੀ ਜਰੂਰਤ ਹੈ ਇੰਡਸਟਰੀ ਦੀ ਤੇ ਇੱਥੇ ਬੱਚੇ ਦੀ ਜਰੂਰਤ ਹੈ ਕਿ ਉਹ ਉਸ ਤਰ੍ਹਾਂ ਦਾ ਨਿਪੜ ਕੇ ਨਿਕਲ ਕੇ ਆਂਦਾ ਜਿਸ ਤਰ੍ਹਾਂ ਦਾ ਇੰਡਸਟਰੀ ਨੂੰ ਚਾਹੀਦਾ ਤੇ ਇਸ ਦਾ ਸਾਰਾ ਸਰਕਾਰ ਪੰਜਾਬ ਸਰਕਾਰ ਤੇ ਮੰਤਰੀ ਜੀ ਦੇ ਨਾਲ ਬੈ ਕੇ ਅਸੀਂ ਬਣਾਇਆ ਯੂਨੀਵਰਸਿਟੀ ਨਾਲ ਮਿਲ ਕੇ ਬਣਾਇਆ ਹੁਣ ਅਸੀਂ ਦੇਖਦੇ ਵਾਗ ਰੂ ਕਰੇਗਾ ਕਿ ਇਹ ਠੀਕ ਤਰੀਕੇ ਨਾਲ ਚੱਲ ਜਾਵੇ ਮੈਂ ਤੁਹਾਨੂੰ ਇੱਕ ਇਸ ਤੋਂ ਬਾਅਦ ਸਾਰੇ ਡਾਇਰੈਕਟਡ ਟੈਕਨੀਕਲ ਐਜੂਕੇਸ਼ਨ ਮਨੀਸ਼ ਕੁਮਾਰ ਜੀ ਵੀ ਬੈਠੇ ਹੈ ਮੈਂ ਤੁਹਾਨੂੰ ਆਪਣਾ ਇੱਕ ਉਦਾਹਰਨ ਦਿੰਦਾ ਹਾਂ ਜੀ ਮੈਂ ਜਦੋਂ ਲੋਕ ਕਰ ਰਿਹਾ ਸੀ ਮੈਂ ਪੰਜਾਬ ਯੂਨੀਵਰਸਿਟੀ ਦਾ ਪਾਸ ਆਊਟ ਐ ਸਾਡਾ ਆਖਰੀ 6 ਮਹੀਨੇ ਇੰਟਰਨਮੈਂਟ ਸੀਗੇ ਇੰਟਰਨਸ਼ਿਪ ਸੀਗੀ ਲਾਸਟ 6 ਮਾਸਸ ਦੇ ਵਿੱਚ ਵਿਚ ਵਿਚ ਮੂਡ ਕੋਰਸ ਜਿਹੜੇ ਆ ਉਹ ਹੁੰਦੇ ਰਹਿੰਦੇ ਸੀ ਮੈਂ ਇਹ ਮਹਿਸੂਸ ਕੀਤਾ 5 ਸਾਲ ਮੇਰਾ ਬੀ ਐਲ ਐਲ ਬੀ ਇੰਟੀਗ੍ਰੇਟਿਡ ਕੋਰਸ ਸੀਗਾ ਕਿ ਜੋ ਠੀਕੇ ਪੜਾਈ ਆਪਣੀ ਜਗ੍ਹਾ ਪਰ ਜੋ ਰੀਅਲ ਲਾਈਫ ਕੋਰਸ ਨੇ ਉਹਦੇ ਤੇ ਪੜਾਈ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਮੈਨੂੰ ਉਹਦੋਂ ਮਹਿਸੂਸ ਹੋਇਆ ਸੀ ਜਦੋਂ ਅਸੀਂ ਜਾ ਕੇ ਫਾਈਨਲੀ ਵੈਨ ਵੀ ਹਿੱਟ ਦਾ ਹਾਈ ਕੋਰਟ ਜਦੋਂ ਸੀਗੇ ਡਿਸਟ੍ਰਿਕਟ ਕੋਰਟ ਗਏ ਪੀ ਇੱਥੇ ਦਾ ਸਿਸਟਮ ਡਿਫਰੈਂਸ ਹੈ ਅਗਰ ਉਹ ਬੱਚਾ 5 ਸਾਲ ਪੜ ਰਿਆ ਤੇ ਸਾਨੂੰ ਲੱਗਦਾ ਐਜ਼ ਹਾਇਰ এডੂਕੇਸ਼ਨ ਨਸਰ ਮੇਰੀ ਇੱਛਾ ਹੈ ਕੱਲਾ ਇੰਜੀਨੀਅਰਿੰਗ ਚ ਨਹੀਂ ਹਰ ਕੋਰਸਿਸ ਐਮਬੀਏ ਦੇ ਵਿੱਚ ਬੀਬੀਏਸ ਤੇ ਬੀਏ ਲਾਅ ਦੇ ਵਿੱਚ ਸਾਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀ ਤਾਂ ਕਿ ਪਹਿਲੇ ਦਿਨ ਤੋਂ ਪ੍ਰੈਕਟੀਕਲਿਟੀ ਦੇ ਵੱਧ ਵਧੇ 5 ਸਾਲਾਂ ਬਾਅਦ ਜਦੋਂ ਮੈਂ ਡਿਗਰੀ ਲੈ ਕੇ ਜਦੋਂ ਕੋਰਟ ਜਾ ਰਿਹਾ ਤਾਂ ਉਹਨੂੰ ਤਾਂ ਵੀ ਕਿਸੇ ਦੇ ਜੂਨੀਅਰ ਦੇ ਨਾਲ ਲੱਗ ਕੇ ਉਹਨੂੰ ਕਿਉਂਕਿ ਲਈ ਉਹ ਜੋ ਪੜ੍ਹ ਕੇ ਆ ਠੀਕ ਹੈ ਕਿਤਾਬੀ ਪੜ੍ਹਾਈ ਬਹੁਤ ਵਧੀਆ ਹੈ ਪਰ ਜੋ ਗਰਾਉਂਡ ਹਕੀਕਤ ਹੈ ਉਹ ਟੋਟਲੀ ਡਿਫਰੈਂਟ ਹੈ ਤਾਂ ਅਸੀਂ ਪ੍ਰੈਕਟੀਕੈਲਿਟੀ ਤਾਂ ਹੈ ਹੀ ਨਹੀਂ ਅਸੀਂ ਇਹ ਸੋ ਦਿਸ ਕੋਰਸ ਦਿਸ ਇਨੀਸ਼ੀਏਟਿਵ ਆਫਰਸ ਜਿੱਥੇ ਬੱਚਾ 4 ਸਾਲ ਬਾਅਦ ਬਲਕਿ ਉਹਨੂੰ ਜਰੂਰ ਬਾਕੀ ਜਗ੍ਹਾ ਵੀ ਕਹੋਗੇ ਨਾ ਤਾਂ ਉਹਨੂੰ ਮੈਂ ਗਾਰੰਟੀ ਦਿੰਦਾ ਕਿ ਉਹਨੂੰ ਇਹਨਾਂ ਤੋਂ ਵਧੀਆ ਆਫਰਸ ਮਿਲਣਗੇ ਬਿਕੋਜ਼ ਬਾਕੀ ਇੰਡਸਟਰੀ ਨੂੰ ਪਤਾ ਕਿ ਯਾਰ ਇਹ ਇੰਡਸਟਰੀ 'ਚ ਬੈਠ ਕੇ ਇੰਡਸਟਰੀ 'ਚੋਂ ਪੱਕ ਕੇ ਆਇਆ ਇਸੇਫ ਕਿਊਰਿਕਲ ਥਿਊਰੀ ਵੀ ਹੈ ਇਹਦੇ ਕੋਲ ਇੰਡਸਟਰੀ ਦੀ ਨੌਲੇਜ ਵੀ ਹੈ ਐਂਡ ਇਹ ਪਹਿਲੇ ਦਿਨ ਤੋਂ ਆਕੇ ਜੋ ਮੇਰਾ ਕੰਮ ਕਰ ਸਕਦਾ ਉਹ ਬਾਕੀ ਇੰਜੀਨੀਅਰ ਨੂੰ 3 ਸਾਲ ਲੱਗਣਗੇ ਦੋ ਉਹਦੇ ਕੋਲ ਡਿਗਰੀ ਬਰਾਬਰ ਹੋਵੇ ਸੋ ਅਸੀਂ ਕੋਸ਼ਿਸ਼ ਕਰਾਂਗੇ ਆਨ ਵਾਲੇ ਸਮੇਂ ਇਕੱਲੇ ਇੰਜੀਨੀਅਰਿੰਗ ਤੱਕ ਨਹੀਂ ਬਾਕੀ ਜਿਹੜੇ ਸਟਰੀਮਸ ਹਨ ਉਸ ਨੂੰ ਵੀ ਅਸੀਂ ਮੋਰ ਪ੍ਰੈਕਟੀਕਲਿਟੀ ਬਣਾਈ ਜੀ ਬਣੀ ਸੀ ਤੁਸੀਂ ਨੇੜੇ ਆ ਜੀ ਅੱਛਾ ਅਚੋ ਮਾਈਕ ਕੇ ਪੀਏ i director of the university first of all thank indian government the cm punjab sardar bhagwan singh maan our honorable cabinet minister sardar harjot singh bains and our department of technical education ma'am shruti singh our director munish ji and all the people of my university who have worked Hand in hand with industry to create this new initiative where we have the, taken a lead to start a new era of practical education, training, and placement, which will be a new thing, a new initiation by our university, our state, and it will be followed by other states. This will help all the Students with a grantee of education and placement. Thank you. Yes. Okay.